ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਲੋੜਵੰਦ ਗਰੀਬ ਪਰਿਵਾਰਾਂ ਨੂੰ ਰਾਸ਼ਨ, ਕੱਪੜੇ ਅਤੇ ਮੁਫਤ ਇਲਾਜ ਮੁਹੱਈਆ ਕਰਵਾਉਣ ਲਈ ਇਲਾਕੇ ਦੀ ਉੱਘੀ ਸਮਾਜ ਸੇਵਿਕਾ ਮਨਪ੍ਰੀਤ ਕੌਰ ਰਾਣੋ ਦੇ ਵੱਲੋਂ ਆਸਰਾ ਫਾਊਂਡੇਸ਼ਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਬਹੁਤ ਜਲਦ ਇਹ ਸੰਸਥਾ ਪੂਰੇ ਪੰਜਾਬ 'ਚ ਲੋੜਵੰਦਾਂ ਦੀ ਮਦਦ ਲਈ ਆਪਣੀ ਟੀਮ ਦਾ ਗਠਨ ਕਰਨ ਜਾ ਰਹੀ ਹੈ। ਇਹ ਜਾਣਕਾਰੀ ਸੰਸਥਾ ਦੀ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਮੈਡਮ ਬਲਵਿੰਦਰ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਸੰਸਥਾ ਵੱਲੋਂ ਲੋੜਵੰਦ ਗਰੀਬ ਬੱਚੀਆਂ ਅਤੇ ਮਹਿਲਾਵਾਂ ਨੂੰ ਆਪਣੇ ਪੈਰਾਂ ਉੱਤੇ ਖੜਾ ਕਰਨ ਲਈ ਨਾ ਕੇਵਲ ਸਿਲਾਈ ਦੀ ਟ੍ਰੇਨਿੰਗ ਮੁਫਤ ਦਿੱਤੀ ਜਾਵੇਗੀ, ਬਲਕਿ ਸ਼ੋਸ਼ਣ ਦਾ ਸ਼ਿਕਾਰ ਹੋਣ ਵਾਲੀਆਂ ਮਹਿਲਾਵਾਂ ਨੂੰ ਇਨਸਾਫ ਦਿਵਾਉਣ ਦਾ ਉਪਰਾਲਾ ਵੀ ਕੀਤਾ ਜਾਵੇਗਾ।
ਤੁਹਾਡਾ ਨਾਮ ਕੀ ਹੈ ਤੇ ਤੁਹਾਡੀ ਕਿਹੜੀ ਸੰਸਥਾ ਹੈ? ਤੁਸੀਂ ਕਿੱਥੇ ਦਫ਼ਤਰ ਖੋਲ੍ਹ ਰਹੇ ਹੋ?
ਮੇਰਾ ਨਾਮ ਬਲਵਿੰਦਰ ਕੌਰ ਹੈ ਜੀ। ਸਾਡੀ ਸੰਸਥਾ ਦਾ ਨਾਮ ਆਸਰਾ ਫਾਊਂਡੇਸ਼ਨ ਹੈ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਮੈਮ ਮਨਪ੍ਰੀਤ ਕੌਰ ਰਾਣੋ, ਜੋ ਕਿ ਮੁੱਖ ਤੌਰ ਤੇ ਸੇਵਾ ਨਿਭਾ ਰਹੇ ਨੇ। ਸਾਡਾ ਦਫ਼ਤਰ ਬਰਨਾਲਾ ਰੋਡ, ਬਾਬਾ ਬੰਦਾ ਸਿੰਘ ਬਹਾਦਰ ਕਲੋਨੀ, 2 ਨੰਬਰ ਗਲੀ ਦੇ ਨਾਲ ਸ਼ੁਰੂ ਹੋ ਰਿਹਾ ਹੈ ਜੀ। ਬਣਨਾ ਸਟਾਰਟ ਹੋ ਗਿਆ ਹੈ। ਸਾਡੀ ਸੰਸਥਾ ਮੁੱਖ ਤੌਰ ਤੇ ਜਿਹੜੀ ਸੇਵਾ ਨਿਭਾਉਣ ਜਾ ਰਹੀ ਹੈ, ਰਾਸ਼ਨ ਦੀ ਸੇਵਾ, ਕੱਪੜੇ ਦੀ ਸੇਵਾ, ਮਰੀਜ਼ਾਂ ਦਾ ਇਲਾਜ, ਗਰੀਬ ਕੁੜੀਆਂ ਦੇ ਵਿਆਹ, ਜ਼ਰੂਰਤਮੰਦ ਜਿਹੜਾ ਵੀ ਉਹਨਾਂ ਨੂੰ ਸਮਾਨ ਆ, ਉਹ ਅਸੀਂ ਅਵੇਲੇਬਲ ਕਰਾਂਗੇ ਉਹਨਾਂ ਲਈ। ਸੋ ਹੌਲੀ ਹੌਲੀ ਜਿੱਦਾਂ ਪਰਮਾਤਮਾ ਨੇ ਚਾਹਿਆ, ਉਵੇਂ ਉਵੇਂ ਸਟੈਪ ਬਾਏ ਸਟੈਪ ਅਸੀਂ ਕੰਮ ਕਰਾਂਗੇ। ਇਹਦੇ ਵਿੱਚ ਸਿਲਾਈ ਕਢਾਈ ਦੀ ਫ੍ਰੀ ਟ੍ਰੇਨਿੰਗ ਦਿੱਤੀ ਜਾਵੇਗੀ। ਸਾਡੇ ਬਹੁਤ ਸਤਿਕਾਰਯੋਗ ਭੈਣ ਜੀ ਮਨਪ੍ਰੀਤ ਕੌਰ, ਉਹ ਟ੍ਰੇਨਿੰਗ ਇਹ ਦੇਣਗੇ ਸਿਲਾਈ ਕਢਾਈ ਦੀ। ਸੋ ਜਿਨ੍ਹਾਂ ਨੇ ਵੀ ਜੁੜਨਾ ਹੈ ਸੰਸਥਾ ਦੇ ਨਾਲ, ਜ਼ਰੂਰਤਮੰਦ ਜਿਹੜੀਆਂ ਗੁੱਡੀਆਂ ਨੇ, ਜਿਨ੍ਹਾਂ ਨੇ ਸਿਲਾਈ ਦੀ ਕੋਚਿੰਗ ਲੈਣੀ ਆ, ਕਢਾਈ ਦੀ ਕੋਚਿੰਗ ਲੈਣੀ ਆ, ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਆ, ਕੱਪੜੇ ਦੀ ਲੋੜ ਆ, ਦਵਾਈ ਦੀ ਲੋੜ ਆ, ਉਹ ਸਾਨੂੰ ਸਾਡੇ ਆਫਿਸ ਆ ਕੇ ਵਿਜ਼ਿਟ ਕਰ ਸਕਦੇ ਨੇ, ਮਿਲ ਸਕਦੇ ਨੇ। ਕੰਟੈਕਟ ਨੰਬਰ ਅਸੀਂ ਆਪਣੇ ਦੇਵਾਂਗੇ।
ਬਹੁਤ। ਇਹ ਸੰਸਥਾ ਕਿੱਥੇ, ਦੁਬਾਰਾ ਦੱਸ ਦਿਓ ਆਪਣੇ ਦਰਸ਼ਕਾਂ ਨੂੰ, ਇਸ ਸੰਸਥਾ ਦਾ ਤੁਹਾਡਾ ਦਫ਼ਤਰ ਕਿੱਥੇ ਖੁੱਲਿਆ, ਇੱਕ ਵਾਰ ਦੁਬਾਰਾ ਦੱਸ ਦਿਓ।
ਸਾਡਾ ਦਫ਼ਤਰ ਹੈ ਜੀ ਬਰਨਾਲਾ ਰੋਡ, ਬਾਬਾ ਬੰਦਾ ਸਿੰਘ ਬਹਾਦਰ ਦੇ 2 ਨੰਬਰ ਗਲੀ ਦੇ ਨਾਲ, ਬਿਲਕੁਲ 2 ਨੰਬਰ ਗਲੀ ਦੇ ਨਾਲ। ਬਾਕੀ ਸਾਡੀ ਸੰਸਥਾ ਦੇ ਫਲੈਕਸਾਂ, ਬੋਰਡ ਵੀ ਲੱਗ ਜਾਣੇ ਨੇ ਉੱਪਰ, ਕੰਟੈਕਟ ਨੰਬਰ ਦਿੱਤੇ ਜਾਣਗੇ ਸਭ ਦੇ ਜੀ। ਕੋਸ਼ਿਸ਼ ਇਹੀ ਆ, ਜਿਹੜੀ ਹੁਣ ਅਸੀਂ ਲੈ ਕੇ ਚੀਜ਼ ਨੂੰ ਅੱਗੇ ਆਏ ਆ, ਵੱਧ ਤੋਂ ਵੱਧ ਲੋਕਾਂ ਦੀ ਸੇਵਾ ਦੇ ਵਿੱਚ ਟਾਈਮ ਬਤੀਤ ਕਰੀਏ। ਸੋ ਪਰਮਾਤਮਾ ਨੇ ਚਾਹਿਆ ਤੇ ਜਿੰਨਾ ਚਿਰ ਸਾਹ ਹੈ ਸੇਵਾ ਕਰਦੇ ਰਵਾਂਗੇ ਜੀ।
ਬਲਵਿੰਦਰ ਜੀ, ਹੋਰ ਤੁਹਾਡੀ ਸੰਸਥਾ ਕੀ ਕੰਮ ਕਰੇਗੀ ਲੇਡੀ ਵਾਸਤੇ?
ਹੋਰ ਸਰ, ਜਿਵੇਂ ਧੀਆਂ ਭੈਣਾਂ ਦੁਖੀ ਨੇ ਅੱਜ ਕੱਲ੍ਹ, ਕੁੱਟਮਾਰ ਹੁੰਦੀ ਹੈ, ਸੁਣਵਾਈ ਨਹੀਂ ਹੁੰਦੀ ਕਾਫੀ ਤਰ, ਜਿਵੇਂ ਦੇਖਿਆ ਜਾ ਰਿਹਾ ਹੈ ਕਿ ਮੈਂ ਇਸ ਚੀਜ਼ ਦੇ ਵਿੱਚ ਮੈਂ ਸੇਵਾ ਨਿਭਾ ਰਹੀ ਹਾਂ।
ਬਹੁਤ ਫੋਨ ਆਉਂਦੇ ਰਹਿੰਦੇ ਨੇ ਵੀ ਬੱਚੀਆਂ ਜਾਂਦੀਆਂ ਨੇ, ਕਿਤੇ ਸੁਣਵਾਈ ਨਹੀਂ ਹੁੰਦੀ ਹੈਗੀ, ਪੁੱਛ ਗਿੱਛ ਨਹੀਂ ਹੁੰਦੀ ਹੈਗੀ, ਕਾਫੀ ਟਾਈਮ ਤੋਂ ਸ਼ਿਕਾਰ ਹੋ ਰਹੀਆਂ ਨੇ, ਕੋਈ ਦਾਜ ਲਈ ਪਰੇਸ਼ਾਨ ਕਰੀ ਜਾਂਦਾ, ਕਿਸੇ ਦੇ ਬੱਚਾ ਨਹੀਂ ਹੈ ਲੇਡੀਜ਼ ਦੇ। ਇਹ ਪਰਮਾਤਮਾ ਦੀ ਦੇਣ ਹੈ। ਇਹਨਾਂ ਚੀਜ਼ਾਂ ਲਈ ਉਹਨਾਂ ਨੂੰ ਕੁੱਟਮਾਰ ਕਰਨਾ ਮਾੜਾ ਕੰਮ ਹੈ। ਸੋ ਇਹ ਚੀਜ਼ ਲਈ ਅਸੀਂ ਅਵੇਲੇਬਲ ਹਾਂ 24 ਘੰਟੇ ਬੱਚਿਆਂ ਲਈ। ਇਹ ਮੇਨ ਮੇਨ ਮੇਰੀ ਸੇਵਾ ਹੈ।
ਸਾਰੇ ਪੰਜਾਬ ਵਿੱਚ?
ਜੀ ਜੀ, ਬਿਲਕੁਲ। ਆਸਰਾ ਫਾਊਂਡੇਸ਼ਨ ਦੇ ਸਾਰੀ ਟੀਮ ਵੱਲੋਂ ਆਦਾਬ, ਨਮਸਤੇ, ਰਾਮ ਰਾਮ। ਬੇਨਤੀ ਹੈ ਕਿ ਜੋ ਸਿੱਖ ਧਰਮ ਹੈ, ਹਿੰਦੂ ਹੈ, ਮੁਸਲਿਮ ਹੈ, ਇਹ ਆਪਾਂ ਆਪ ਬਣਾਏ ਨੇ। ਸਾਡੀ ਨਜ਼ਰ ਦੇ ਵਿੱਚ ਸਭ ਇੱਕ ਨੇ ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਰੇ ਸਾਡੇ ਨਾਲ ਰਲ ਕੇ ਅੱਗੇ ਆ ਕੇ ਹੁੰਮ ਹੁਮਾ ਕੇ ਵਰਕ ਕਰਨ। ਜਿਹੜੇ ਲੋੜਵੰਦ ਪਰਿਵਾਰ ਨੇ, ਕਈ ਰੋਟੀ ਤੋਂ ਬੈਠੇ ਨੇ, ਕਈ ਇਲਾਜ ਤੋਂ ਬੈਠੇ ਨੇ, ਕਈ ਕੱਪੜੇ ਤੋਂ ਬੈਠੇ ਨੇ। ਸੋ ਉਪਰਾਲਾ ਕੀਤਾ ਹੈ, ਓਟ ਆਸਰਾ ਮਾਲਕ ਦਾ ਹੈ, ਸਹਿਯੋਗ ਦੇਣਾ ਹੈ। ਜਿਨ੍ਹਾਂ ਨੇ ਵੀ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ, ਉਹ ਜ਼ਰੂਰ ਆ ਕੇ ਸਾਨੂੰ ਵਿਜ਼ਿਟ ਕਰਨ। ਬਹੁਤ ਮਿਹਰਬਾਨੀ ਸਭ ਦੀ, ਜੋ ਨਾਲ ਜੁੜੇ ਨੇ ਔਰ ਜੋ ਜੁੜਨਾ ਚਾਹੁੰਦੇ ਨੇ ਉਹ ਮਿਲ ਸਕਦੇ ਨੇ। ਧੰਨਵਾਦ।